ਬਾਬੇ ਬਿਧੀ ਚੰਦ ਦਾ ਦਿਮਾਗ ਬਹੁਤ ਤੀਖਣ ਸੀ। ਮੇਰੀ ਆਪਣੀ ਅਨੁਭਵ ਦੇ ਮੁਤਾਬਕ, ਕਈ ਵਾਰ ਅਨੁਭਵ ਗਲਤ ਵੀ ਹੋ ਸਕਦਾ ਹੈ, ਜੋ ਮੈਂ ਸਮਝਿਆ ਨਾ, ਬਾਬਾ ਬਿਧੀ ਚੰਦ ਦਾ ਮਜ਼ਾਕੀਆ ਸੁਭਾਅ ਤੇ ਬਾਬਾ ਬਿਧੀ ਚੰਦ ਅੱਤ ਦੇ ਦਲੇਰ ਸਨ। ਇਹ ਦੋ ਗੁਣ ਉਹਨਾਂ ਦੇ ਵਿਸ਼ੇਸ਼ ਮੈਨੂੰ ਪ੍ਰਤੀਤ ਹੁੰਦੇ ਨੇ, ਇੱਕ ਮਜ਼ਾਕੀਆ ਸੁਭਾਅ ਤੇ ਇੱਕ ਦਲੇਰੀ ਸਿਖਰ ਦੀ। ਕਹਿਣ ਲੱਗਾ, ਬਾਬਾ ਤੂੰ ਕਹਿਣਾ ਵਾਹਿਗੁਰੂ ਵਾਹਿਗੁਰੂ ਕਹਿ, ਤੇ ਵਾਹਿਗੁਰੂ ਕਹਿਣ ਦੇ ਨਾਲੋਂ ਤੀਹ ਬੰਦੇ ਤੁਰੇ ਆਉਂਦੇ, ਮੈਨੂੰ ਵਾਹਿਗੁਰੂ ਬਚਾ ਲਏਗਾ? ਇਹ ਤਰਕ ਸੀ। ਬਾਬੇ ਬਿਧੀ ਚੰਦ ਨੂੰ ਬਾਬਾ ਅਦਲੀ ਕਹਿਣ ਲੱਗਾ, ਤੂੰ ਤੀਹਾਂ ਦੀ ਗੱਲ ਕਰਦਾ ਹੈ, ਇਹ ਤਾਂ ਹਜ਼ਾਰਾਂ ਤੋਂ ਬਚਾ ਲੈਂਦਾ ਏ। ਕਹਿਣ ਲੱਗਾ, ਬਾਬਾ ਅੱਛਾ ਅੱਛਾ ਹਾਂ, ਕਿੱਥੇ ਬਚਾਇਆ? ਤੇ ਭਾਈ ਅਦਲੀ ਨੇ ਇੱਕ ਪੌੜੀ ਪੜ੍ਹੀ। ਕਿਹੜੀ? ਕਹਿੰਦਾ ਇਹ ਦੁਆਪਰ ਦੇ ਜ਼ਮਾਨੇ ਦੀ ਗੱਲ ਹੈ, ਸ਼ਰੀਕ ਜਿਹੜੀ ਭਰਜਾਈ ਨੂੰ ਮਾਂ ਕਰਕੇ ਪੂਜੀਦਾ ਉਹਨੂੰ ਬੇਪਤ ਕਰਨ ਲਈ ਤਿਆਰ ਹੋ ਗਿਆ। ਬਿਧੀ ਚੰਦਾ ਥੋੜਾ ਜਿਹਾ ਧਿਆਨ ਨਾਲ ਸੁਣ, ਤੂੰ ਕਹਿਣਾ ਵੀ ਇਹ ਤੀਹ ਬੰਦੇ ਮੈਨੂੰ ਮਾਰ ਨਾ ਦੇਣ ਤੇ ਮੈਂ ਕਿਵੇਂ ਬਚਾਂਗਾ? ਮੈਂ ਦੱਸਣ ਲੱਗਾ ਬਚੇਗਾ ਕਿਵੇਂ। ਉਹ ਚਾਚੇ ਤਾਏ ਦੇ ਪੁੱਤਰ ਸਨ। ਸ਼ਰੀਕਾ ਬੜਾ ਚੰਦਰਾ ਹੁੰਦਾ ਹੈ। ਦ੍ਰੋਪਦੀ ਨੇ ਕਿਤੇ ਆਪਣੇ ਦਿਓਰ ਨੂੰ ਕੋਈ ਕਬੋਲ ਬੋਲਿਆ, ਕਹਿਣ ਲੱਗੇ, ਇਹ ਮੈਂ ਤਕਰੀਬਨ ਲਫ਼ਜ਼ ਹਰ ਥਾਂ ਤੇ ਬੋਲਦਾ ਹਾਂ, ਇਹੋ ਜਿਹਾ ਗੱਲ ਨਾ ਕਹੋ ਜਿਹੜੀ ਬਹੁਤ ਮਹਿੰਗੀ ਪੈ ਜਾਏ। ਨਿੱਕਾ ਜਿਹਾ ਬੋਲ ਜਿਹੜਾ ਨਾ ਉਹ ਬੜਾ ਨੁਕਸਾਨ ਕਰਦਾ, ਜਿਹਨੂੰ ਅੰਗਰੇਜ਼ੀ ਵਾਲੇ ਕਹਿੰਦੇ ਥਿੰਕ ਬਿਫੋਰ you speak. ਜਿਹਨੂੰ ਦਰਬਾਰ ਸਾਹਿਬ ਦੇ ਮੈਨੂੰ ਉਹ ਦੋਵੇਂ ਡਿਊਟੀਆਂ ਮਿਲੀਆਂ ਨੇ। ਗਿਆਨੀ ਕਰਤਾਰ ਸਿੰਘ ਕਲਾਸ ਵਾਲੀਏ ਨੇ ਬੜੇ ਗ੍ਰੰਥ ਲਿਖੇ ਨੇ, ਉਹ katha ਵੀ ਮੰਜੀ ਸਾਹਿਬ ਕਰਦੇ ਸਨ ਤੇ ਦਰਬਾਰ ਸਾਹਿਬ ਦੇ ਗ੍ਰੰਥੀ ਵੀ ਸਨ। ਉਹਨਾਂ ਨੇ ਇੱਕ ਲਫ਼ਜ਼ ਲਿਖਿਆ, ਬੋਲੀ ਕੱਟ ਗਈ ਜਿਗਰ ਕਰਤਾਰ ਸਿੰਘਾ, ਤਿੱਖੀਆਂ ਬੋਲੀਆਂ ਕਾਲਜੇ ਚੀਰ ਗਈਆਂ। ਨਿੱਕੀ ਜਿਹੀ ਗੱਲ ਜਿਹੜੀ ਹੈ ਨਾ ਬਹੁਤ ਚੁੱਭਦੀ ਹੈ। ਹੁਣ ਮੈਂ ਸੰਤ ਬਾਬਾ ਕਰਤਾਰ ਸਿੰਘ ਆਪਣੇ ਉਸਤਾਦ ਦੀ ਗੱਲ ਕਰਾਂ, ਇਹਨੂੰ ਤੋੜ ਲਈ। ਉਹਨਾਂ ਸਾਨੂੰ ਇੱਕ ਉਦਾਹਰਨ ਪੜ੍ਹਾਈ ਸੀ ਵੀ ਲੱਕੜਹਾਰੇ ਤੇ ਸ਼ੇਰ ਦਾ ਬੜਾ ਪਿਆਰ ਪੈ ਗਿਆ, ਰੋਜ਼ ਲੱਕੜਾਂ ਕੱਟਣ ਜਾਂਦਾ ਹੈ। ਤੇ ਲੱਕੜਹਾਰਾ ਸ਼ੇਰ ਨੂੰ ਕਹਿਣ ਲੱਗਾ ਵੀ ਮਿੱਤਰਾ ਮੈਂ ਤੇਰੇ ਕੋਲ ਆਉਣਾ, ਕਿਤੇ ਮੇਰੇ ਵੀ ਗੇੜਾ ਮਾਰ। ਇਹ ਉਹਨਾਂ ਨੇ ਪੋਥੀ 'ਚ ਲਿਖਿਆ ਸੰਤ ਕਰਤਾਰ ਸਿੰਘ ਹੋਰਾਂ ਨੇ। ਉਹ ਕਹਿਣ ਲੱਗਾ ਮੈਂ ਜਾਨਵਰ ਤੂੰ ਬੰਦਾ, ਆਪਾਂ ਮਿਲਦੇ ਗਿਲਦੇ ਠੀਕ। ਕਹਿਣ ਲੱਗਾ ਫਿਰ ਯਾਰੀ ਕਾਹਦੀ ਹੋਈ? ਕਹਿਣ ਲੱਗਾ ਆ ਜੀ ਐਤਵਾਰ।
ਲੋਕਾਂ ਨੇ ਐਤਵਾਰ ਸਮਝਿਆ ਵੀ ਰੱਬ ਰੱਬ ਵਿਹਲਾ ਹੈ ਤੇ ਬਾਕੀ ਦੇ ਦਿਨ ਰੱਬ ਦਾ ਦਫ਼ਤਰ ਬੰਦ ਹੁੰਦਾ। ਬਹੁਤੇ ਧਰਮਾਂ ਦੇ ਵੀ ਪ੍ਰਚਾਰ ਜੇ ਆ ਜਿਹੜੇ ਪੈਸੇ ਵੰਡ ਕੇ ਜੋੜਦੇ ਨੇ ਆਪਣੇ ਨਾਲ, ਤੁਹਾਨੂੰ ਪਤਾ ਹੈ ਵੀ ਮੁੰਡਿਆਂ ਦੀ ਫੀਸ ਛੁੱਟੀ ਤੁਹਾਡੀ ਛੁੱਟੀ ਕਰ ਦੇਂਗੇ, ਸਾਡੇ ਅੰਦਰ ਰਲ ਜਾਓ। ਉਹ ਕਹਿੰਦੇ ਵੀ ਰੱਬ ਉਸ ਦਿਨ ਗੇਟ ਖੋਲਦਾ ਤੇ ਬਾਕੀ ਛੇ ਦਿਨ ਬੰਦ, ਲੇਕਿਨ ਸਾਡਾ ਗੁਰੂ ਦਰਵਾਜ਼ਾ ਬੰਦ ਨਹੀਂ ਜੇ ਕਰਦਾ। ਇਹ ਅੱਠੇ ਪਹਿਰ ਜਾਗਦਾ, ਸਤਿਗੁਰ ਜਾਗਤਾ ਹੈ ਦਿਓ। ਉਹ ਲੱਕੜਹਾਰਾ ਗਿਆ, ਐਤਵਾਰ ਦਿਨ ਮਿਥਿਆ ਸੀ। ਘਰਵਾਲੀ ਨੂੰ ਕਹਿਣ ਲੱਗਾ ਮੇਰੇ ਮਿੱਤਰ ਨੇ ਆਉਣਾ। ਉਹਨੇ ਬੀਬੀ ਨੇ ਪੋਚਾ ਫੇਰਿਆ, ਪਲੰਘ ਤੇ ਨਵੀਂ ਚਾਦਰ ਵਿਛਾਈ ਤੇ ਕਹਿਣ ਲੱਗਾ ਆ ਗਿਆ ਯਾਰ ਸਾਡਾ ਯਾਰਾਂ ਦਾ ਯਾਰ। ਕਹਿਣ ਲੱਗੀ ਤੇਰੀ ਕੁੱਤਿਆਂ ਤੇ ਬਿੱਲਿਆਂ ਨਾਲ ਯਾਰੀਆਂ ਰਹੀਆਂ। ਉਹਨੇ ਸੁਣ ਲਿਆ, ਸੁਣ ਲਿਆ ਤੇ ਜੰਗਲ ਵਿੱਚ ਚਲਾ ਗਿਆ, ਲੱਕੜਾਂ ਕੱਟਣ ਗਿਆ। ਲੱਕੜਾਂ ਤੇ ਕਹਿਣ ਲੱਗਾ ਮਿੱਤਰਾ ਮੇਰੇ ਕੁਹਾੜੇ ਨਾਲ ਵਾਰ ਕਰ। ਕਹਿਣ ਲੱਗਾ ਹੋਸ਼ ਨੂੰ ਹੱਥ ਮਾਰ, ਤੇਰੇ ਤੇ ਵਾਰ ਕਰਾਂ। ਕਹਿਣ ਲੱਗਾ ਵੀ ਜੇ ਨਾ ਕੀਤਾ ਤੇ ਮੈਂ ਪਸ਼ੂਆਂ ਤੈਨੂੰ ਢਾਹ ਲਾਂਗਾ। ਉਹਨੇ ਡਰਦੇ ਮਾਰੇ ਨੇ ਮਾੜਾ ਜਿਹਾ ਕੁਹਾੜਾ ਮਾਰਿਆ। ਪੰਜ ਚਾਰ ਦਿਨ ਲੰਘੇ ਤੇ ਸ਼ੇਰ ਲੱਕੜਹਾਰੇ ਨੂੰ ਕਹਿਣ ਲੱਗਾ ਮਿੱਤਰਾ ਮਾੜਾ ਜਿਹਾ ਵੇਖ ਸੀ ਜ਼ਖਮ ਦਾ ਕੀ ਬਣਿਆ। ਉਹਨੇ ਵਾਲ ਪਾਸੇ ਕਰਕੇ ਕਹਿਣ ਲੱਗਾ ਕਹਿਣ ਲੱਗਾ ਜ਼ਖਮ ਲੱਭਦਾ ਨਹੀਂ। ਤੇ ਸ਼ੇਰ ਨੇ ਆਖਿਆ ਇਹੋ ਗੱਲ ਮੈਂ ਤੈਨੂੰ ਕਹਿਣੀ ਸੀ, ਕੁਹਾੜੇ ਦਾ ਜ਼ਖਮ ਤਾਂ ਮਿਟ ਗਿਆ, ਪਰ ਜਿਹੜਾ ਤੇਰੀ ਘਰਵਾਲੀ ਨੇ ਮੈਨੂੰ ਕੁੱਤਾ ਬਿੱਲਾ ਕਿਹਾ ਉਹ ਨਹੀਂ ਮਿਟਿਆ ਜੇ। ਫਿੱਕਾ ਬੋਲ ਅਜੇ ਵੀ ਚੁੱਭਦਾ ਹੈ। ਮਕਾਨ ਬਣਿਆ ਦ੍ਰੋਪਦੀ ਦੇ ਘਰ, ਕਿਉਂਕਿ ਇਹਨਾਂ ਮਕਾਨ ਬਣਾਇਆ ਤੇ ਆਪਣੇ ਪਤਿਓਰੇ ਦੇ ਪੁੱਤਾਂ ਨੂੰ ਬੁਲਾਇਆ। ਦੁਰਯੋਧਨ ਦਾ ਪੈਰ ਤਿਲਕ ਗਿਆ ਤੇ ਕਹਿਣ ਲੱਗੀ ਅੰਨੇ ਦਾ ਅੰਨਾ ਹੀ ਰਿਹਾ ਨਾ। ਉਹਦੇ ਕੰਨਾਂ 'ਚ ਆਵਾਜ਼ ਪਈ, ਕਹਿਣ ਲੱਗਾ ਭਾਬੀ ਭਾਬੀ ਹਾਂ ਤਾਂ ਅੰਨੇ ਦਾ ਨਾ ਕਿਤੇ ਮੌਕਾ ਮਿਲਿਆ ਸਜਾਕਾ ਬਣ ਕੇ ਦੱਸਾਂਗਾ। ਮੌਕਾ ਮਿਲਿਆ ਤੇ ਜੂਆ ਖੇਡੇ, ਪੰਜੇ ਦੇ ਪੰਜੇ ਇੱਕ ਔਰਤ ਨੂੰ ਚੀਜ਼ ਸਮਝ ਕੇ ਹਰ ਗਏ। ਔਰਤ ਨੂੰ ਚੀਜ਼ ਸਮਝ ਕੇ। ਇਹ ਗੁਰੂ ਨਾਨਕ ਹੈ ਜਿਹਨੇ ਆਖਿਆ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਉਹਨਾਂ ਨੇ ਔਰਤ ਨੂੰ ਚੀਜ਼ ਸਮਝ ਕੇ ਦਾਅ ਤੇ ਲਾ ਦਿੱਤਾ। ਸ਼ਰੀਕ ਨੂੰ ਉਹ ਗੱਲ ਚੇਤੇ ਆਈ, ਆਪਣੇ ਛੋਟੇ ਭਰਾ ਦੁਸ਼ਾਸਨ ਨੂੰ ਕਹਿਣ ਲੱਗਾ ਵੀ ਦ੍ਰੋਪਦੀ ਨੂੰ ਵਾਲਾਂ ਤੋਂ ਧੋ ਕੇ ਲਿਆ ਇੱਥੇ। ਭਾਈ ਗੁਰਦਾਸ ਲਿਖਦੇ ਨੇ ਵਾਰਾਂ ਵਿੱਚ, ਅੰਦਰ ਸਭਾ ਦੁਸ਼ਾਸਨ ਮੱਥੇ ਵਾਲ ਦ੍ਰੋਪਦੀ ਆਂਦੀ, ਦੂਤਾਂ ਨੂੰ ਫਰਮਾਇਆ ਨੰਗੀ ਕਰੋ ਪੰਚਾਲੀ ਬਾਂਦੀ, ਪੰਜੇ ਪਾਂਡੋ ਝੂਰਦੇ। ਇਹ ਭਾਈ ਅਦਲੀ ਬਾਬਾ ਬਿਧੀ ਚੰਦ ਨੂੰ ਸਾਖੀ ਸੁਣਾ ਰਿਹਾ ਜਿਹੜੀ ਮੈਂ ਤੁਹਾਨੂੰ ਸੁਣਾ ਰਿਹਾ।
ਪੰਜੇ ਪਾਂਡਵ ਝੂਰਦੇ, ਔਖਦ ਰੁੱਧੀ ਨਾਰ ਜਿਨ੍ਹਾਂ ਦੀ। ਤੇ ਫਿਰ ਕੀ ਹੋਇਆ? ਹੱਥ ਮਰੋੜਨ, ਸਿਰ ਧੁੰਨ, ਪਛੋਤਾਨ ਕਰਨ ਬਾਹਰ ਜਾਂਦੀ, ਅੱਖਾਂ ਮੀਟ ਧਿਆਨ ਧਰ, ਹਾ ਹਾ ਕ੍ਰਿਸ਼ਨ ਕਰੇ ਬਿਲਾਂਦੀ, ਕੱਪੜ ਕੋਟ ਅਸਾਰਨ, ਥੱਕੇ ਦੂਤ ਨਾ ਪਾਰ ਵਸਾਂਦੀ, ਨਾਥ ਅਨਾਥਾਂ ਬਾਣ ਧੁਰਾਂ ਦੀ। ਇਹਦਾ ਮਤਲਬ ਅੱਖਾਂ ਮੀਟ ਕਰਕੇ ਦ੍ਰੋਪਦੀ ਨੇ ਕੇਵਲ ਤੇ ਕੇਵਲ ਭਗਵਾਨ ਦਾ ਧਿਆਨ ਕੀਤਾ। ਕੱਪੜੇ ਲਾਹੁਣ ਵਾਲੇ ਥੱਕ ਗਏ, ਪਰ ਕੱਪੜੇ ਦੇਣ ਵਾਲਾ ਨਾ ਥੱਕਿਆ। ਬਿਧੀ ਚੰਦਾ, ਵਾਹਿਗੁਰੂ ਨੂੰ ਚੇਤੇ ਕਰਾਂਗਾ, ਤੇਰੀ ਪਤ ਰੱਖੇਗਾ।